ਸਰਦਾਰ ਮਲਕੀਤ ਸਿੰਘ ਜੀ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਰਿਹਾ ਤੁਹਾਡਾ?
ਮੀਟਿੰਗ ਅੱਜ ਦਾ ਏਜੰਡਾ ਇਹ ਆ ਵੀ ਜਿਹੜੀ ਬੇਮੌਸਮੀ ਬਾਰਿਸ਼ ਹੋਈ ਆ, ਜ਼ਿਆਦੀ ਬਾਰਿਸ਼ ਹੋਈ ਆ, ਉਹਨੇ ਪੈਡੀ ਦਾ ਨੁਕਸਾਨ ਬਹੁਤ ਕਰਤਾ, ਪੈਡੀ ਡੈਮੇਜ ਹੋ ਗਈ ਆ ਤੇ ਇਸ ਕਰਕੇ ਐਡਾ ਵੱਡਾ ਇਕੱਠ ਹੋਇਆ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਕੋਈ ਟੀਮਾਂ ਸੈਂਟਰ ਦੀਆਂ ਬੁਲਾ ਕੇ ਤੇ ਸੀਜ਼ਨ ਜਿਹੜੇ ਕੰਮ ਚੱਲਦੇ ਦੇ ਵਿੱਚ ਹੀ ਇਹਦੀ ਕੋਈ ਜਿਹੜੀ ਆ ਸੈਲਰ ਵਾਲਿਆਂ ਨੂੰ, ਮੇਰਾ ਖਿਆਲ ਆ ਵੀ ਰੈਬ ਨਹੀਂ ਪੂਰੀ ਨਿਕਲੇਗੀ, ਇਹਦੀ ਰੈਬ ਹੀ ਠੀਕ ਕੀਤੀ ਜਾਏ ਤੇ ਡੈਮ ਡਿਸਕਲਰ ਵਧਾਇਆ ਜਾਏ।
ਕਿੰਨਾ ਕੁ ਨੁਕਸਾਨ ਆ ਪਿਛਲੇ ਸਾਲਾਂ ਨਾਲੋਂ?
ਇਹ ਤੇ ਐਤਕੀ ਤੇ 88 ਨਾਲੋਂ ਵੀ ਵੱਡਾ ਹੜ੍ਹ ਆਇਆ। 23 ਦੇ ਵਿੱਚ ਹੜ੍ਹ ਆਏ ਸੀ, ਉਦੋਂ ਵੀ ਸਟ੍ਰੇਟ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਇਹ ਜਿਹੜਾ ਅੱਜ ਦੀ ਏਡੀ ਵੱਡੀ ਮੀਟਿੰਗ ਇੱਥੇ ਹੋਈ ਹੈ, ਇਹਦਾ ਮਤਲਬ ਹੀ ਇਹੋ ਆ ਵੀ ਜਿਹੜਾ 23 'ਚ ਐਡਾ ਵੱਡਾ ਨੁਕਸਾਨ ਹੋਇਆ ਤੇ ਐਤਕੀ ਤੇ ਉਸ ਨਾਲ ਬਹੁਤ ਵੱਡੇ ਹੜ੍ਹ ਆ ਗਿਆ, ਤਬਾਹੀ ਹੋ ਗਈ ਹੈ ਸਾਰੀ। ਇੰਨੀ ਬੇਮੌਸਮੀ ਬਾਰਿਸ਼ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਵਾ, ਲਗਭਗ 20-25% ਪੈਡੀ ਡੈਮੇਜ ਆ। ਸਰਕਾਰ ਦੀ ਹਦਾਇਤਾਂ ਦੇ ਮੁਤਾਬਕ 2% ਆ।